ਅੱਧੀ ਕੌਲੀ ਸਾਬਤ ਕਾਲੇ ਮਾਂਹ, ਥੋੜ੍ਹੇ ਜਿਹੇ ਰਾਜਮਾ ਸੱਤ ਅੱਠ ਘੰਟਿਆਂ ਲਈ ਭਿਉਂ ਕੇ ਰੱਖ ਦਾਂਗੇ। ਉਸ ਤੋਂ ਬਾਅਦ ਇਹਨੂੰ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਪਾਣੀ ਨਾਲ ਧੋ ਲਿਓ। ਕੁੱਕਰ ਵਿੱਚ ਪਾਇਓ ਤਿੰਨ ਗਲਾਸ ਪਾਣੀ, ਦੇ ਵਿੱਚ ਪਾਇਓ ਦਾਲਾਂ, ਦਾਲਚੀਨੀ, ਇਲਾਇਚੀ, ਤੇਜ ਪੱਤਾ, ਨਮਕ ਤੇ ਥੋੜ੍ਹਾ ਜਿਹਾ ਪਾਇਓ ਘਿਓ। ਅੱਠ ਦਸ ਵਿਸਲਾਂ ਲਗਾ ਲਿਓ। ਫਿਰ ਪਿਆਜ਼ ਤੇ ਹਰੀ ਮਿਰਚ ਨੂੰ ਦਰਦਰਾ ਜਿਹਾ ਪੀਸ ਲਿਓ। ਤਿੰਨ ਚਾਰ ਟਮਾਟਰਾਂ ਦੀ ਬਣਾ ਲਿਓ ਪਿਉਰੀ। ਫਿਰ ਇੱਕ ਕੜਾਈ ਵਿੱਚ ਪਾਇਓ ਦੇਸੀ ਘਿਓ ਤੇ ਅਦਰਕ ਲਸਣ ਨੂੰ ਚੰਗੀ ਤਰ੍ਹਾਂ ਪਕਾ ਲਿਓ। ਫਿਰ ਵਿੱਚ ਪਾਇਓ ਦਰਦਰਾ ਪੀਸਿਆ ਹੋਇਆ ਪਿਆਜ਼ ਤੇ ਉਸ ਤੋਂ ਬਾਅਦ ਦੋ ਤਿੰਨ ਹਰੀਆਂ ਮਿਰਚਾਂ ਜਿਨ੍ਹਾਂ ਨੂੰ ਤੁਸੀਂ ਲੰਬਾ ਕੱਟ ਲੈਣਾ। ਫਿਰ ਪਾਇਓ ਟਮਾਟਰਾਂ ਦੀ ਪਿਉਰੀ, ਫਿਰ ਨਮਕ, ਮਿਰਚ, ਮਸਾਲਾ, ਹਲਦੀ, ਥੋੜ੍ਹੀ ਜਿਹੀ ਰੰਗ ਵਾਲੀ ਮਿਰਚ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਲਿਓ, ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰਾਂਗੇ ਆਪਾਂ ਦਾਲ ਜਿਹੜੀ ਆਪਣੀ ਤਿਆਰ ਹੋ ਗਈ। ਉਹ ਜੋ ਤੁਸੀਂ ਖੜੇ ਸੁੱਕੇ ਮਸਾਲੇ ਬਾਹਰ ਕੱਢ ਲਿਓ ਤੇ ਦਾਲ ਨੂੰ ਹਲਕਾ ਜਿਹਾ ਮੈਸ਼ ਕਰ ਲਿਓ। ਮਿਕਸ ਕਰਕੇ ਅੱਧਾ ਗਲਾਸ ਪਾ ਦਿਓ ਵਿੱਚ ਦੁੱਧ ਦਾ ਤੇ ਫਿਰ ਪਾਇਓ ਬਟਰ। ਉਸ ਤੋਂ ਬਾਅਦ ਉੱਪਰ ਪਾ ਦਿਓ ਜੀ ਮੇਥੀ। ਬਹੁਤ ਹੀ ਟੇਸਟੀ ਜੀ ਆਪਣੀ ਦਾਲ ਮੱਖਣੀ ਬਣ ਕੇ ਤਿਆਰ ਹੋ ਗਈ। ਜਦੋਂ ਹੀ ਸਰਵ ਕਰੋਗੇ, ਉੱਪਰ ਮਲਾਈ ਪਾ ਲਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਦੇਖਿਓ।